ਵੀਰੋ, ਅੱਜ ਅਜਿਹੇ ਬਾਪੂ ਜੀ ਹੋਣਾ ਕੋਲ ਪਹੁੰਚੇ ਆ ਜਿਹੜੇ ਮੂੰਗੀ ਤੋਂ ਚੰਗੀ ਕਮਾਈ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ। ਤੇ ਕਿਹੜਾ ਬੀਜ ਲਾਉਂਦੇ ਨੇ ਇਹ ਮੂੰਗੀ ਦਾ, ਕਿਸ ਤਰ੍ਹਾਂ ਖੇਤੀ ਕਰਦੇ ਨੇ, ਕੀ ਸਾਰਾ ਤਜਰਬਾ ਉਹ ਕਰਨ ਲੱਗਿਆ ਸ਼ੁਰੂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਪਿੰਡ ਲੋਪੋਂ, ਜ਼ਿਲ੍ਹਾ ਮੋਗਾ ਜੀ?
ਹਾਂਜੀ।
ਮੋਗੇ ਜ਼ਿਲ੍ਹੇ ਦੇ ਵਿੱਚ ਆਏ ਆ। ਤੇ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਮੂੰਗੀ ਦੀ ਖੇਤੀ ਕਰਦੇ ਨੂੰ?
ਮੂੰਗੀ ਦੀ ਖੇਤੀ ਕਰਦਿਆਂ ਨੂੰ ਤਾਂ ਸਾਨੂੰ ਹੋ ਗਈ 8-10 ਸਾਲ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕੱਲ੍ਹ ਕਿਹੜਾ ਬੀਜ ਲਾ ਰਹੇ ਹਾਂ ਆਪਾਂ?
ਅੱਜ ਸਟਾਰ 444 ਲਾਉਣੇ ਜੀ ਮੂੰਗੀ।
ਸਟਾਰ 444 ਇਹ ਸੀਡ ਆਪਾਂ ਲਾ ਰਹੇ ਹਾਂ ਜੀ।
ਹਾਂਜੀ। ਹਾਂਜੀ।
ਤੇ ਕਿੰਨੇ ਦਿਨ ਲੈਂਦੀ ਹੈ ਜੀ ਵੈਰਾਈਟੀ ਇਹ?
ਇਹ ਤਕਰੀਬਨ 60 ਕੁ ਦਿਨ ਲੈਂਦੀ ਹੈ ਜੀ।
60 ਦਿਨਾਂ ਦੇ ਵਿੱਚ ਤਿਆਰ ਹੋਏ ਨੇ?
ਹਾਂਜੀ।
ਵੱਧੋ ਵੱਧ?
ਹਾਂਜੀ।
ਠੀਕ ਹੈ। ਤੇ ਕਿੰਨਾ ਰਕਬਾ ਲਾਉਣਾ ਜੀ ਆਪਾਂ?
10 ਕੁ ਕਿੱਲੇ ਲਾ ਦੇ ਜੀ।
ਕਣਕ ਵਾਲੇ ਵੱਢ 'ਚ?
ਨਹੀਂ ਜੀ, ਆਲੂ ਵਾਲੇ ਤੇ ਸਰੋਂ ਵਾਲੇ।
ਆਲੂ ਵਾਲੇ ਤੇ ਸਰੋਂ ਵਾਲੇ ਵਾਹਣ 'ਚ 10 ਕਿੱਲੇ ਤੁਸੀਂ ਮੂੰਗੀ ਦੇ ਲਾਉਣੇ ਹੋ।
ਹਾਂਜੀ। ਹਾਂਜੀ।
ਤੇ ਕੀ ਝਾੜ ਰਹਿੰਦਾ ਆਊਟਪੁੱਟ?
ਤਕਰੀਬਨ 9 ਕੁਆਂਟਲ ਦੇ ਇਰਦ ਗਿਰਦ ਹੀ ਰਹਿੰਦਾ, ਉੱਪਰ ਹੀ ਰਹਿੰਦਾ ਜੀ।
9 ਤੋਂ ਵੱਧ ਵੱਧ ਹੋ ਜਾਂਦੀ ਹੈ ਜੀ।
ਹਾਂਜੀ ਹਾਂ।
ਤੇ ਮਤਲਬ ਇੱਕ ਤਾਂ ਤੁਸੀਂ ਸਟਾਰ ਦਾ ਲਾਉਂਦੇ ਹੋ ਬੀਜ, ਇਹਦੇ ਨਾਲ ਜਿਵੇਂ ਇੱਕ ਪੀਲੇ ਪੱਤੇ ਹੋਣ ਦੀ ਸਮੱਸਿਆ ਆ ਜਾਂਦੀ ਹੈ ਜੀ, ਸੁੰਡੀ ਦੀ, ਉਹ ਚੀਜ਼ਾਂ ਇਹਨੂੰ ਕਿੰਨੀਆਂ ਕੁ ਨੇ?
ਨਹੀਂ ਜੀ, ਸਟਾਰ 444 'ਚ ਕੋਈ ਪੀਲਾ ਪੱਤਾ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਬੀਜਾਂ ਦੇ ਮੁਕਾਬਲੇ ਕਿਵੇਂ ਦੇਖਦੇ ਹੋ ਪਹਿਲਾਂ ਵੀ ਤੁਸੀਂ?
ਹੋਰ ਬੀਜਾਂ ਮੁਕਾਬਲੇ ਤਾਂ ਬਹੁਤ ਸਹੀ ਹੈ ਜੀ ਇਹ। ਜਿਹੜੇ ਪਹਿਲਾਂ ਬੀਜ ਲਾਉਂਦੇ ਸੀ ਉਹਨਾਂ ਦਾ ਝਾੜ ਵੀ ਘੱਟ ਸੀ।
ਠੀਕ ਹੈ। ਝਾੜ?
ਹਾਂਜੀ।
ਝਾੜ ਦਾ ਕਿੰਨਾ ਕੁ ਫਰਕ ਹੈ?
ਪਹਿਲਾਂ ਤਾਂ ਮਸਾਂ 6-7 ਕੁਆਂਟਲ ਨਿਕਲਦੀ ਸੀ, ਇਹ ਹੁਣ 9 ਕੁਆਂਟਲ ਤੋਂ ਉੱਪਰ ਨਿਕਲਦੀ ਹੈ।
ਠੀਕ ਹੈ। ਤੇ ਫਲੀ ਫੁਲੀ ਚਿਟਕਣ ਦਾ ਕੋਈ ਸਮੱਸਿਆ?
ਨਾ, ਫਲੀ ਦਾ ਕੋਈ ਨਹੀਂ ਗਾ, ਬਾਕੀ ਇੱਕ ਸਾਰ ਵੱਢੀ ਜਾਂਦੀ ਹੈ ਇਹ।
ਪਕਾ ਸਾਰਾ?
ਪਕਾ ਸਾਰਾ ਇੱਕ ਸਾਰ ਆਉਂਦਾ।
ਠੀਕ ਹੈ।
ਹੁਣ ਜਿਹੜੇ ਪਹਿਲੇ ਬੀਜ ਸੀ ਉਹ ਕੋਈ ਤਿੰਨ ਵੇਰਾ ਪੱਕਦੇ ਸੀ, ਕੋਈ ਕੁਛ ਪਹਿਲਾਂ ਪੱਕ ਜਾਂਦੇ ਸੀ, ਕੁਛ ਵਿਚਾਲੇ ਜੇ ਪੱਕਦੇ ਸੀ, ਕੁਛ ਅਖੀਰ 'ਤੇ।
ਫਿਰ ਕਮੈਨ ਨਾਲ ਵੱਢਣ 'ਚ ਦਿੱਕਤ ਆਉਂਦੀ ਆ?
ਹਾਂ, ਇਹ ਕੰਬਾਈਨ ਨਾਲ ਵੱਢਣ 'ਚ ਇਹਦੀ ਕੋਈ ਦਿੱਕਤ ਨਹੀਂ ਹੈ।
ਕਮੈਨ ਨਾਲ ਹੀ ਵੱਢਦੇ ਹਾਂ ਜੀ ਆਪਾਂ?
ਹਾਂਜੀ, ਕੰਬਾਈਨ।
ਤੇ ਵਿਕਣ ਬੁਕਣ ਦਾ ਕੀ ਰਹਿੰਦਾ ਜੀ ਸਿਸਟਮ?
ਵਿਕਣ ਦਾ ਵੀ ਕੋਈ ਪ੍ਰੋਬਲਮ ਨਹੀਂ ਗੀ, ਸਾਨੂੰ ਜਗਰਾਉਂ ਮੰਡੀ ਪੈਂਦੀ ਆ ਨੇੜੇ।
ਠੀਕ ਹੈ ਜੀ।
ਵੈਸੇ ਤਾਂ ਸਾਡੇ ਬੱਧਨੀ ਮੰਡੀ 'ਚ ਵੀ ਵਿਕਦੀ ਆ, ਪਰ ਆਮ ਅਸੀਂ ਜਗਰਾਉਂ ਮੰਡੀ ਵੇਚਦੇ ਆ।
ਤੇ ਕਿੰਨਾ ਕੁ ਰੇਟ ਲੱਗ ਜਾਂਦਾ ਜੀ?
ਰੇਟ ਪਿਛਲੇ ਸਾਲ ਤਾਂ ਤਕਰੀਬਨ ਵਿਕੀ ਹੈ 7800 ਨੂੰ।
7800 ਨੂੰ ਵਿਕੀ ਹੈ ਪਿਛਲੇ ਸਾਲ?
ਹਾਂਜੀ, ਉਦੋਂ ਪਿਛਲੇ ਸਾਲ 6200 ਨੂੰ ਵਿਕੀ ਸੀਗੀ, ਪਰ ਸਾਨੂੰ ਬੋਨਸ ਮਿਲ ਗਿਆ ਸੀ 1000 ਰੁਪਈਆ।
ਉਹ ਜਿਹੜਾ ਭਗਵੰਤ ਮਾਨ ਵਾਲਾ?
ਭਗਵੰਤ ਮਾਨ ਨੇ ਦਿੱਤਾ ਸੀ।
ਠੀਕ ਹੈ ਜੀ। ਤੇ ਮਤਲਬ ਕਹਿ ਦਈਏ 7000 ਨੂੰ ਤੁਹਾਡਾ ਰੇਟ ਲੱਗੀ ਜਾਂਦਾ ਆਮ?
ਹਾਂਜੀ, ਲੱਗਦਾ।
ਤੇ ਖਰਚਾ ਵੀ ਕੋਈ ਬਾਹਲਾ ਨਹੀਂ ਹੈਗਾ ਇਸ ਫਸਲ ਤੇ?
ਨਹੀਂ, ਖਰਚਾ ਜੀ ਆਲੂ ਵਾਲੇ ਵਾਹਣ 'ਤੇ ਤਾਂ ਕੋਈ ਖਾਸ ਖਰਚਾ ਨਹੀਂ, ਕਿਉਂਕਿ ਥੱਲੇ ਵੀ ਕੋਈ DAP ਵਗੈਰਾ ਪਾਉਣ ਦੀ ਲੋੜ ਨਹੀਂ।
ਹਾਂ, ਉਹ 'ਚ ਪਹਿਲੇ ਹੀ ਬਹੁਤ ਹੁੰਦਾ।
ਸਰ੍ਹੋਂ ਵਾਲੇ 'ਚ ਪਾਉਣਾ ਪੈਂਦਾ।
ਠੀਕ ਹੈ ਜੀ। ਫਿਰ ਇਹਦਾ ਮਤਲਬ 10,000 ਰੁਪਏ ਜੇ ਆਪਾਂ ਮੋਟਾ ਮੋਟਾ ਖਰਚਾ ਕੱਢ ਦਈਏ ਤਾਂ 60-65 ਹਜ਼ਾਰ ਤਾਂ ਆਰਾਮ ਨਾਲ ਬਚਾ ਜਾਂਦੇ ਆ।
ਹਾਂਜੀ। ਹਾਂਜੀ, 60,000 ਰੁਪਏ ਬਚਦਾ ਜੀ।
60,000 ਰੁਪਇਆ ਆਰਾਮ ਨਾਲ ਇੱਕ ਏਕੜ ਦੇ ਵਿੱਚੋਂ ਬਚਾ ਜਾਂਦੇ ਨੇ ਇਹ ਬਾਪੂ ਜੀ ਹੋਣੀ ਮੂੰਗੀ ਦੇ ਵਿੱਚੋਂ। ਸੋ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ, ਮਿਹਰਬਾਨੀ।
ਓਕੇ, ਤੁਹਾਡਾ।
ਵੀਰ ਜੀ, ਜੇ ਮੂੰਗੀ ਦਾ ਬੀਜ ਲੈਣਾ ਹੋਵੇ ਤੁਸੀਂ ਵੈਸੇ ਤਾਂ ਆਲ ਇੰਡੀਆ ਦੇ ਵਿੱਚ ਕਿਤੋਂ ਵੀ ਲੈ ਸਕਦੇ ਹੋ।
ਹਾਂਜੀ।
ਭੱਠਲ ਬੀਜ ਸਟੋਰ ਹੈ ਲੁਧਿਆਣੇ।
ਹਾਂਜੀ।
ਇੱਥੇ ਯੂਨੀਵਰਸਿਟੀ ਦਾ ਮੇਲਾ ਵੀ ਲੱਗਣਾ, ਯੂਨੀਵਰਸਿਟੀ ਦੇ 1 ਨੰਬਰ ਗੇਟ ਦੇ ਬਿਲਕੁਲ ਸਾਹਮਣੇ। ਇੱਥੋਂ ਤੁਸੀਂ ਬੀਜ ਲਿਜਾ ਸਕਦੇ ਹੋ। ਤੇ ਬਾਕੀ ਬਾਈ ਹੁਣੀ ਖੜੇ ਨੇ, ਇਹਨਾਂ ਨੂੰ ਪੁੱਛਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜਾ ਏਰੀਆ ਕਿਹੜਾ ਵੀਰੇ ਆਪਣਾ?
ਵੀਰ ਜੀ, ਆਪਣਾ ਬਿਲਾਸਪੁਰ ਪਿੰਡ ਆ ਜੀ, ਰੜਾ ਸਾਹਿਬ ਕੋਲ।
ਠੀਕ ਹੈ।
ਹਾਂਜੀ ਵੀਰ ਜੀ।
ਤੇ ਬਾਈ ਆਹ ਮੂੰਗੀ ਪਹਿਲਾਂ ਵੀ ਲਾਈ ਹੈ ਕਦੇ ਸਟਾਰ ਦੀ?
ਹਾਂਜੀ, ਪਹਿਲਾਂ ਆਪਾਂ ਇੱਥੋਂ ਭੱਠਲ ਬੀਜ ਤੋਂ ਹੀ ਲੈ ਕੇ ਜਾਂਦੇ ਹਾਂ ਵੀਰੇ।
ਜੀ।
ਤੇ ਝਾੜ ਵਧੀਆ ਦਾ ਮੈਨੂੰ ਤਕਰੀਬਨ 3 ਸਾਲ ਹੋ ਗਏ। ਤੇ ਕਿੱਲੇ ਮਗਰ ਵੀਰੇ 8-9 ਕੁਇੰਟਲ ਕੱਢ ਦਿੰਦੇ ਮਾਲ।
9 ਕੁਇੰਟਲ ਤੱਕ ਆਰਾਮ ਨਾਲ ਆ?
ਹਾਂਜੀ ਹਾਂਜੀ ਵੀਰੇ, ਆਰਾਮ ਨਾਲ, ਕੋਈ ਬਿਮਾਰੀ ਵੀ ਜ਼ਿਆਦਾ ਨਹੀਂ ਪੈਂਦੀ ਹੈਗੀ, ਵਧੀਆ ਰਹਿੰਦਾ ਬੀਜ ਵੀਰੇ ਆਪਣਾ।
ਠੀਕ ਹੈ।
ਹਾਂਜੀ।
ਵੀ ਮਤਲਬ ਹੁਣ ਤੱਕ ਤਜਰਬਾ ਜੇ ਦੇਖੀਏ
ਤਾਂ ਵੀਰੇ ਆਪਾਂ ਨੂੰ ਵਧੀਆ ਲੱਗਿਆ ਇੱਥੋਂ।
ਠੀਕ ਹੈ।
ਹਾਂਜੀ, ਬਾਈ ਜੀ ਉਹਨਾਂ ਨਾਲ ਪਿਆਰ, ਆਪਾਂ ਇੱਥੇ ਆਉਂਦੇ ਹਾਂ, ਮਾਲ ਵਧੀਆ ਲੈ ਜਾਣਾ। ਹਾਂਜੀ, ਬੀਜ ਵਧੀਆ ਮਿਲਦਾ ਵੀਰੇ।
ਠੀਕ ਹੈ ਵੀਰੇ। ਠੀਕ ਹੈ। ਬੀਜ ਦੇ ਵਿੱਚ ਤੇ ਇੱਕ ਇੰਨੀ ਪਹਿਲਾਂ ਲਿਜਾ ਰਹੇ ਹੋ ਤੁਸੀਂ, ਹੁਣ ਕਣਕ ਵਾਲੇ ਵੱਢ 'ਚ ਜਿਵੇਂ ਤੁਸੀਂ ਦੱਸਿਆ ਵੀ ਲਾਉਣੀ ਆ, ਤੇ ਇਹਦਾ ਵੀ ਕਾਰਨ?
ਹਾਂਜੀ ਵੀਰ ਜੀ। ਹਾਂਜੀ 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 ਵੀਰੇ, ਦਾ ਕਾਰਨ ਹੈਗਾ ਜਿੱਦਾਂ ਮਤਲਬ ਸੀਜ਼ਨ ਫਿਰ ਨੇੜੇ ਆ ਜਾਂਦਾ ਨਾ, ਫਿਰ ਡੁਪਲੀਕੇਸੀ ਹੋਣ ਲੱਗ ਜਾਂਦੀ ਹੈ ਜੀ। ਉਹਦੇ ਚੀਜ਼ ਤੋਂ ਬਚਣ ਲਈ ਆਪਾਂ ਇਹ ਤੋਂ ਪਹਿਲਾਂ ਬਈ ਓਰੀਜਨਲ ਬੀਜ ਆ ਜਿਹੜਾ ਆਪਾਂ ਉਹ ਲੈ ਕੇ ਜਾਈਏ।
ਤੇ ਵੀਰੋ ਚੰਗੀ ਤਰ੍ਹਾਂ ਤੁਸੀਂ ਪੈਕਟ ਨੂੰ ਦੇਖ ਲਓ, ਸਟਾਰ ਐਗਰੀਸੀਡ ਦਾ ਅੱਗੋਂ ਪਿੱਛੋਂ ਤੇ ਹੋਰ ਕੁਝ ਵੀ ਨਹੀਂ ਲਿਖਿਆ ਹੋਣਾ, Star 444।
ਹਾਂਜੀ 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 ਹਾਂਜੀ, star 444।
ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਇਸੇ ਤਰ੍ਹਾਂ ਦਾ ਪੈਕਟ ਲੈਣਾ, ਡੁਪਲੀਕੇਸੀ ਤੋਂ ਜ਼ਰੂਰ ਬਚਿਓ ਸਟਾਰ ਦੇ ਆਪਦੇ।
ਹਾਂਜੀ ਹਾਂਜੀ ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਵੀਰੇ, thank you ਜੀ।
ਹਾਂਜੀ ਹਾਂਜੀ, ਠੀਕ ਠੀਕ।